ਕਿੰਨੇ ਹੀ ਨੇ ਜਿਹੜੇ ਜੇਲ੍ਹਾਂ ਵਿੱਚ ਬੰਦ ਨੇ, ਲੋਕਾਂ ਨੇ ਕੁੱਟ-ਕੁੱਟ ਘੜੀਸ-ਘੜੀਸ ਮਾਰ ਦਿੱਤੇ ਨੇ, ਜਿਹੜੇ ਹਜੇ ਹੋਰ ਵੀ ਪਤਾ ਨਹੀਂ ਕਿੰਨੇ ਕੁ ਸਾਹਮਣੇ ਆਉਣਗੇ। ਕੇਸ ਚੱਲਦੇ ਆ ਜਿਨ੍ਹਾਂ ਤੇ, ਬੁਰੇ ਹਾਲ ਨੇ, ਨਿੱਤ ਖਬਰਾਂ ਦੇ ਵਿੱਚ ਮੂੰਹ ਕਾਲੇ ਹੁੰਦੇ ਨੇ। ਕੀ ਕੀ ਲਾਭ ਫਿਰ ਐਸੀ ਜ਼ਿੰਦਗੀ ਦਾ ਜਿਹੜੀ ਲਾਹਨਤਾਂ ਨਾਲ ਭਰ ਜਾਵੇ। ਕਾਮਵੰਤ ਕਾਮੀ ਬਹੁ ਨਾਰੀ ਪਰਗ੍ਰਹਿ ਜੋਹ ਨਾ ਚੂਕੈ। ਕਾਮਵੰਤ ਕਿਹਾ ਜਾਂਦਾ ਕਾਮ ਵਾਸ਼ਨਾ ਵਾਲਾ। ਹੁਣ ਇਹ ਰੋਗ ਨਾ ਜਿਹੜਾ ਸਭ ਤੋਂ ਦੁਨੀਆ ਦਾ ਵੱਡੇ ਰੋਗਾਂ ਦੇ ਵਿੱਚੋਂ ਰੋਗ ਨੇ। ਕਹਿੰਦੇ ਇਹ ਭਾਈ, ਕਾਮ ਵਾਸ਼ਨਾ ਦੇ ਵਿੱਚ ਵਸ ਵਿੱਚ ਪਏ ਹੋਏ ਵਿਸ਼ਈ ਜਿਹੜੇ ਮਨੁੱਖ ਨੇ ਨਾ, ਉਹ ਆਪਣੀ ਜ਼ਿੰਦਗੀ ਦੇ ਵਿੱਚ ਕਹਿੰਦੇ ਜ਼ਹਿਰ ਘੋਲ ਰਹੇ ਨੇ ਇਸ ਵਿਕਾਰ ਦੀ। ਕਹਿੰਦੇ ਆਪਣੀ ਜਿੱਥੇ ਵਿਆਹੁਤਾ ਜੀਵਨ ਹੈ, ਪਰਿਵਾਰਕ ਜੀਵਨ ਹੈ, ਗ੍ਰਸਤੀ ਜੀਵਨ ਹੈ, ਆਪਣੀ ਇਸਤਰੀ ਪਤਨੀ ਤੇ ਹੈ ਹੀ ਹੈ ਨਾ, ਘਰ ਦੇ ਵਿੱਚ ਪਰਿਵਾਰ ਹੈ ਸਾਰਾ, ਪਰ ਕਹਿੰਦੇ ਫੇਰ ਵੀ ਚੰਦਰਾ ਐਡਾ ਕੁ ਗੰਦਾ ਹੋ ਚੁੱਕਿਆ, ਗਰਕ ਚੁੱਕਿਆ, ਇਹ ਨਰਕ ਬਣ ਚੁੱਕਿਆ ਜੀਵਨ ਇਹਦਾ ਮਨੁੱਖ ਦਾ। ਕਹਿੰਦੇ ਆਪਣੇ ਪਰਿਵਾਰ ਨੂੰ ਛੱਡ ਵੀ ਇਹ ਹੋਰਾਂ ਵੱਲ ਨਜ਼ਰ ਰੱਖਦਾ ਭੈੜੀ। ਸਾਨੂੰ ਸਮਝਾਇਆ ਨਾ ਗੁਰੂ ਸਾਹਿਬ ਨੇ, ਪਰਤ੍ਰੈ ਰੂਪ ਨਾ ਪੇਖੈ ਨੇਤਰ। ਕਿਤੇ ਕਿਹਾ ਪਰ ਬੇਲ ਨਾ ਜੋਹੇ ਕੰਤ ਤੂੰ। ਕਹਿੰਦੇ ਨਾ, ਪਰਾਏ ਵੱਲ ਨਹੀਂ ਨਜ਼ਰ। ਪਰਾਇਆ ਤਾਂ ਹਰ ਇੱਕ ਚੀਜ਼ ਹੀ ਮਾੜੀ ਹੈ ਨਾ ਜਿਹੜੀ ਆਪਣੀ ਨਹੀਂ ਹੈ। ਪਰਾਈ ਤੇ ਕੋਈ ਵੀ ਹੈ, ਚਾਹੇ ਉਹ ਪਰਾਇਆ ਧਨ ਹੈ, ਪਰਾਇਆ ਤਨ ਹੈ, ਕੁਛ ਵੀ ਹੈ, ਉਹਦੇ ਵੱਲ ਤਾਂ ਨਿਗਾਹ ਰੱਖਣੀ ਗਲਤ ਹੈ, ਪਰਾਏ ਵੱਲ ਤਾਂ, ਜਿਹੜਾ ਆਪਣਾ ਨਹੀਂ ਹੈ। ਉਹ ਤੇ ਭਾਈ ਗੁਰਦਾਸ ਜੀ ਇੱਥੋਂ ਤੱਕ ਲਿਖਦੇ ਨੇ, ਕਹਿੰਦੇ ਹਉ ਤਿਸ ਘੋਲ ਘੁਮਾਇਆ ਪਰ ਨਾਰੀ ਦੇ ਨੇੜ ਨਾ ਜਾਵੇ। ਕਹਿੰਦੇ ਮੈਂ ਤੇ ਉਹਨਾਂ ਤੋਂ ਕੁਰਬਾਨ ਜਾਂਦਾ ਹਾਂ ਜਿਹੜੇ ਪਰਾਈ ਇਸਤਰੀ ਦੇ ਕੋਲ ਵੀ ਨਹੀਂ ਜਾਂਦੇ, ਭਾਵ ਕਿ ਗੰਦੀ ਭਾਵਨਾ ਦੇ ਨਾਲ। ਦੂਜਾ ਲਫ਼ਜ਼ ਵੀ ਵਰਤਿਆ ਨਾ ਭਾਈ ਗੁਰਦਾਸ ਜੀ ਨੇ ਬਾਣੀ ਅੰਦਰ ਵੀ ਦੇਖ ਪਰਾਈਆਂ ਚੰਗੀਆਂ ਮਾਵਾਂ ਧੀਆਂ ਭੈਣਾਂ ਜਾਣੈ। ਉਹ ਤੇ ਜੇ ਬਰਾਬਰ ਦੀਆਂ ਨੇ ਭੈਣਾਂ, ਛੋਟੀਆਂ ਨੇ ਧੀਆਂ, ਵੱਡੀਆਂ ਨੇ ਮਾਵਾਂ। ਆਹ ਰਿਸ਼ਤਾ ਰੱਖ। ਘਰ ਦੇ ਵਿੱਚ ਵੀ ਤਾਂ ਰਿਸ਼ਤੇ ਹੈਗੇ ਨੇ ਨਾ, ਆਪਣੀ ਪਤੀ ਨੂੰ ਪਤਨੀ ਨੂੰ ਹੀ ਪਤਨੀ ਸਮਝਦਾ ਹੈ ਨਾ, ਮਾਂ ਨੂੰ ਤੇ ਮਾਂ ਹੀ ਕਹਿੰਦਾ, ਭੈਣ ਨੂੰ ਭੈਣ ਕਹਿੰਦਾ, ਬੱਚੀ ਨੂੰ ਬੱਚੀ ਕਹਿੰਦਾ। ਆਹ ਰੱਖ ਰਿਸ਼ਤਾ, ਕਹਿੰਦੇ ਬਾਹਰ ਵੀ ਰੱਖ ਨਾ, ਇਕੱਲਾ ਘਰ ਦੇ ਵਿੱਚ ਨਹੀਂ, ਘਰ ਤੋਂ ਬਾਹਰ ਵੀ, ਸਮਾਜ ਵਿੱਚ ਵੀ ਇਹੀ ਰਿਸ਼ਤੇ ਰੱਖਣੇ ਨੇ। ਜਿਹੜੀ ਤੇਰੇ ਲੜ ਲੱਗ ਗਈ ਉਹ ਤੇਰੀ ਇਸਤਰੀ ਹੈ, ਤੇਰੀ ਪਤਨੀ ਹੈ, ਤੇ ਬਾਕੀ ਮਾਵਾਂ ਧੀਆਂ ਭੈਣਾਂ ਜਾਣੈ। ਫਿਰ ਸਮਾਜ ਵਿੱਚ ਗੰਦ ਪਵੇਗਾ ਕਦੇ? ਨਹੀਂ ਹੋਵੇਗਾ ਕਦੇ। ਇੱਜ਼ਤਾਂ ਤਾਰ-ਤਾਰ ਹੋਣਗੀਆਂ? ਨਹੀਂ ਹੋਣਗੀਆਂ। ਮੂੰਹ ਕਾਲੇ ਹੋਣਗੇ? ਕਦੇ ਨਹੀਂ ਹੋਣਗੇ। ਤੇ ਨਹੀਂ ਤੇ ਸਮਾਜ ਗਰਕਿਆ ਪਿਆ ਇਸ ਦੇ ਵਿੱਚ। ਕਿੱਡੇ ਕਿੱਡੇ ਸੰਤ ਮਹਾਤਮਾ ਤਪਸਵੀ ਕਹਾਉਣ ਵਾਲੇ ਇਹ ਇਸ ਵਿਕਾਰ ਤੋਂ ਬਚ ਨਹੀਂ ਸਕੇ।
ਵੱਡੇ ਵੱਡੇ ਤਪਸਵੀ ਸੰਤ ਮਹਾਤਮਾ ਸਾਧੂ ਕਹਾਉਣ ਵਾਲੇ ਇਸ ਗੰਦ ਦੇ ਵਿੱਚ ਗਰਕੇ ਹੋਏ ਨੇ, ਜਿਹੜੇ ਦਾਅਵਾ ਕਰਦੇ ਨੇ ਵੀ ਅਸੀਂ ਨਿਰਲੇਪ ਹੋ ਗਏ ਹਾਂ, ਅਸੀਂ ਸਾਰੇ ਕਾਸੇ ਤੋਂ ਉੱਪਰ ਉੱਠ ਚੁੱਕੇ ਹਾਂ, ਸਾਨੂੰ ਦੁਨੀਆਂਦਾਰੀ ਨਾਲ ਕੋਈ ਲੈਣ ਦੇਣ ਨਹੀਂ, ਉਹ ਵੀ ਇਸ ਗੰਦ ਦੇ ਵਿੱਚ ਗਰਕੇ ਹੋਏ ਨੇ। ਕਿੰਨੇ ਹੀ ਨੇ ਜਿਹੜੇ ਜੇਲ੍ਹਾਂ ਵਿੱਚ ਬੰਦ ਨੇ, ਲੋਕਾਂ ਨੇ ਕੁੱਟ-ਕੁੱਟ ਘੜੀਸ ਘੜੀਸ ਮਾਰ ਦਿੱਤੇ ਨੇ, ਜਿਹੜੇ ਹਜੇ ਹੋਰ ਵੀ ਪਤਾ ਨਹੀਂ ਕਿੰਨੇ ਕੁ ਸਾਹਮਣੇ ਆਉਣਗੇ। ਕੇਸ ਚੱਲਦੇ ਆ ਜਿਨ੍ਹਾਂ 'ਤੇ, ਬੁਰੇ ਹਾਲ ਨੇ, ਨਿੱਤ ਖਬਰਾਂ ਦੇ ਵਿੱਚ ਮੂੰਹ ਕਾਲੇ ਹੁੰਦੇ ਨੇ। ਕੀ ਕੀ ਲਾਭ ਫਿਰ ਐਸੀ ਜ਼ਿੰਦਗੀ ਦਾ ਜਿਹੜੀ ਲਾਹਨਤਾਂ ਨਾਲ ਭਰ ਜਾਵੇ? ਨਾ ਨਾ। ਕਹਿੰਦੇ ਦਿਨ ਪ੍ਰਤ ਕਰੈ ਕਰੇ ਪਛਤਾਪੈ, ਹਰ ਰੋਜ਼ ਕਹਿੰਦੇ ਕੁਛ ਨਾ ਕੁਛ ਐਸੇ ਵਿਸ਼ੇ ਵਿਕਾਰ ਪਾਪ ਬੰਦਾ ਕਮਾਉਂਦਾ ਹੈ ਤੇ ਕਰ ਕਰਕੇ ਪਛਤਾਉਂਦਾ ਹੈ। ਸੋਗ ਲੋਭ ਮਹਿ ਸੂਕੈ, ਕਹਿੰਦੇ ਇਹ ਕਾਮ ਵਾਸ਼ਨਾ ਅਤੇ ਪਛਤਾਵੇ ਦੇ ਵਿੱਚ ਪੈ ਕੇ ਆਤਮਿਕ ਜੀਵਨ ਇਹਦਾ ਸੁੱਕਦਾ ਜਾ ਰਿਹਾ, ਮੁੱਕਦਾ ਜਾ ਰਿਹਾ, ਖਤਮ ਹੁੰਦਾ ਜਾ ਰਿਹਾ। ਤੇ ਸਤਿਗੁਰੂ ਕਹਿੰਦੇ ਐਸਾ ਕੰਮ ਮੂਲੇ ਨਾ ਕੀਚੇ ਜੇ ਤੰਤ ਪਛੋਤਾਈਐ। ਇਹੋ ਜਿਹਾ ਕੰਮ ਕਰਨਾ ਹੀ ਨਹੀਂ ਜਿਹਦੇ ਵਿੱਚ ਬਾਅਦ ਵਿੱਚ ਪਛਤਾਉਣਾ ਪਵੇ। ਕਿਉਂ ਕਰੀਏ? ਦੇਖੋ, ਬਾਣੀ ਨੇ ਸਾਨੂੰ ਇਸੇ ਗੱਲਾਂ ਤੋਂ ਰੋਕਣਾ। ਜਦੋਂ ਅਸੀਂ ਕੋਈ ਮਾੜਾ ਕੰਮ, ਇਹ ਨਹੀਂ ਕਿਸੇ ਦੇ ਅੰਦਰ ਨਹੀਂ ਪੈਦਾ ਹੋ ਸਕਦਾ, ਇਹ ਵਿਚਾਰ ਨੇ, ਵਿਕਾਰ ਨੇ, ਕਿਸੇ ਦੇ ਉੱਤੇ ਕਦੋਂ ਵੀ ਹਾਵੀ ਹੋ ਸਕਦੇ ਨੇ। ਪਰ ਉੱਥੇ ਕੀ ਹੈ, ਜਦੋਂ ਹਾਵੀ ਹੋਵੇਗਾ ਨਾ, ਉਦੋਂ ਗੁਰੂ ਦੀ ਬਾਣੀ ਨੇ ਰੋਕ ਦੇਣਾ। ਜਦੋਂ ਬਾਣੀ ਪੜ੍ਹੀ ਹੋਊਗੀ ਨਾ, ਕੋਈ ਐਸੇ ਗਲਤ ਨਜ਼ਰ ਦੇ ਨਾਲ ਕਿਸੇ ਵੱਲ ਵੇਖੇਗਾ, ਉਹਦੇ ਵੱਲ ਦੌੜੇਗਾ, ਤੇ ਸਤਿਗੁਰੂ ਦੀ ਬਾਣੀ ਜਦੋਂ ਪੜ੍ਹੀ ਹੋਊਗੀ, ਉਦੋਂ ਸਤਿਗੁਰੂ ਨੇ ਕਹਿ ਦੇਣਾ, ਭਾਈ ਨਾ, ਇਹ ਨੇਤਰੋ ਮੇਰੇ ਹੋ, ਹਰ ਬਿਨ ਹੋਰ ਨਾ ਦੇਖੋ ਕੋਈ। ਨਾ ਨਾ, ਹਰੀ ਬਿਨਾਂ ਕੁਛ ਨਹੀਂ ਵੇਖਣਾ ਗਲਤ। ਜੇ ਵੇਖਣਾ ਤੇ ਪਰਮੇਸ਼ਰ ਹੀ ਵੇਖਣਾ, ਹੋਰ ਨਹੀਂ ਕੁਛ ਵੇਖਣਾ ਇਹਨਾਂ ਅੱਖਾਂ ਨਾਲ। ਮਤਾਂ ਕਿਤੇ ਅੱਖਾਂ, ਹੇ ਮੇਰੀਆਂ ਅੱਖਾਂ ਕਿਤੇ ਹੋਰ ਵੇਖ ਲਓ। ਨਾ ਨਾ, ਗੁਰੂ ਰਾਮ ਅਮਰਦਾਸ ਪਾਤਸ਼ਾਹ ਜੀ ਨੇ ਰੋਕ ਦਿੱਤਾ। ਫਿਰ ਇੱਥੋਂ ਤੱਕ ਵੀ ਕਹਿ ਦਿੱਤਾ, ਹੇ ਕਾਮੰ ਨਰਕ ਬਿਸ਼ਰਾਮੰ ਬਹੁ ਜੋਨੀ ਭਰਮਾਵਣਾ। ਕਹਿੰਦੇ ਰੁਕ ਜਾ, ਖਬਰਦਾਰ ਹੋ ਜਾ, ਬੜੀਆਂ ਭੈੜੀਆਂ ਜੂਨਾਂ ਵਿੱਚ ਭਟਕਣਾ ਪਊ ਤੈਨੂੰ। ਫਿਰ ਜਿੱਥੇ ਚੋਟਾਂ ਸਹਾਰਨੀਆਂ ਪੈਣਗੀਆਂ, ਬੇਇੱਜ਼ਤੀ ਹੋਊਗੀ, ਕਿਤੇ ਖੜਨ ਬੈਠਣ ਜੋਗਾ ਨਹੀਂ ਰਹਿਣਾ ਤੂੰ। ਨਾ ਨਾ ਨਾ, ਤੈਨੂੰ ਕਿਸੇ ਨੇ ਲਵੇ ਨਹੀਂ ਲਾਉਣਾ ਮੁੜ ਕੇ, ਸਾਰੇ ਤੇਥੋਂ ਪਾਸੇ ਰਹਿਣਗੇ ਵੀ ਨਾ ਇਹਦਾ ਕੀ ਪਤਾ। ਹਲਕੇ ਹੋਏ ਦਾ ਹਲਕਿਆ ਹੋਇਆ ਤਾਂ ਇਹੀ ਹੁੰਦਾ ਨਾ, ਕਿਤੇ ਬੁਰਕ ਭਰ ਸਕਦਾ ਗਾ। ਤੇ ਵਿਸ਼ੇ ਵਿਕਾਰਾਂ ਵਿੱਚ ਹਲਕਿਆ ਹੋਇਆ ਉਹ ਵੀ ਇੱਦਾਂ ਹੀ ਆ। ਲੋਭੀ ਜੰਤ ਨਾ ਜਾਣਈ ਨਾ ਭਾਖਾ ਭੱਖ ਸਭ ਖਾਏ, ਉਹ ਤਾਂ ਬੁਰਕ ਵੱਢਦਾ ਫਿਰ।
ਜਦੋਂ ਹਲਕ ਜਾਂਦਾ। ਵਿਸ਼ੇ ਵਿਕਾਰਾਂ ਵਿੱਚ ਨਹੀਂ ਹਲਕਣਾ, ਨਾ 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 ਨਾ। ਤੇ ਇਹ ਸਾਨੂੰ ਗੁਰੂ ਨੇ ਸੁਚੇਤ ਕਰਨਾ ਵੀ ਨਾ, ਆਹ ਕੰਮ ਨਹੀਂ ਕਰਨਾ ਪੁੱਤ। ਤੇ ਜਦੋਂ ਬਾਣੀ ਪੜ੍ਹਾਂਗੇ ਉਦੋਂ ਪਤਾ ਲੱਗਣਾ, ਬਾਣੀ ਪੜ੍ਹਨੀ ਨਹੀਂ ਫਿਰ ਥੋੜ੍ਹੀ ਪਤਾ ਲੱਗਣਾ। ਪੜ੍ਹਨ ਤੋਂ ਬਾਅਦ ਜੇ ਨਹੀਂ ਪੜ੍ਹਨੀ ਆਉਂਦੀ, ਸੁਣਨੀ ਤਾਂ ਆਉਂਦੀ ਏ ਕੰਨਾਂ ਤੋਂ। ਹੁਣ ਤੱਕ ਕੀ ਕੀ ਸੁਣ ਸੁਣ ਕੇ ਸਾਰਾ ਕੁਛ ਸਿੱਖੇ ਆ। ਜਿਹੜੇ ਅੱਖਰ ਨਹੀਂ ਲਿਖਣਾ ਜਾਣਦੇ ਪਰ ਉਹ ਦੁਨੀਆਂਦਾਰੀ ਤਾਂ ਜਾਣਗੇ ਨਾ, ਦੇਖ ਦੇਖ ਕੇ ਸੁਣ ਸੁਣ ਕੇ ਜਾਣੇ ਆ ਨਾ। ਤੇ ਇੱਥੇ ਸੁਣਨਾ ਪਤਾ ਨਹੀਂ ਕਿਉਂ ਔਖਾ ਲੱਗਦਾ। ਪੰਜ ਪੌੜੀਆਂ ਆਨੰਦ ਸਾਹਿਬ ਦੀਆਂ ਨਹੀਂ ਯਾਦ ਹੋਈਆਂ। ਇੱਕ ਸ਼ਬਦ ਜਦੋਂ ਅਰਦਾਸ ਵੇਲੇ ਪੜ੍ਹਦੇ ਨਾ, ਤੂੰ ਠਾਕੁਰ ਤੁਮ ਪਹਿ ਅਰਦਾਸ, ਸਿੱਧੇ ਲਫ਼ਜ਼ ਨਹੀਂ ਉਹ ਮੂੰਹ ਚੋਂ ਨਿਕਲਦੇ ਸਾਡੇ, ਉਹ ਵੀ ਵਿੰਗੇ ਟਿੰਗੇ ਜੇ ਕੱਢਦੇ ਹਾਂ ਅਸੀਂ। ਸੋਚ ਕੇ ਵੇਖੋ, ਅਰਦਾਸ ਦੇ ਵਿੱਚ ਇਕੱਲਾ ਵਾਹਿਗੁਰੂ ਕਹਿਣਾ ਸਾਨੂੰ ਔਖਾ ਲੱਗਦਾ, ਉਹ ਵੀ ਆਵਾਜ਼ ਨਾ 5-7 ਕੁ ਦੀ 10 ਕੁ ਜਣਿਆਂ ਦੀ ਮਸਾਂ ਨਿਕਲਦੀ ਹੁੰਦੀ ਹੈ ਆਵਾਜ਼ ਵਾਹਿਗੁਰੂ ਜਦੋਂ ਕਹਿੰਦੇ ਆ ਅਰਦਾਸ ਦੇ ਵਿੱਚ। ਇਹਦਾ ਮਤਲਬ ਸਾਡਾ ਧਿਆਨ ਸੁਰਤ ਇਕਾਗਰ ਨਹੀਂ ਹੈ, ਭੜਕੀ ਹੋਈ ਹੈ। ਹਰ ਹਰ ਨਾਮ ਅਪਾਰ ਅਮੋਲਾ, ਅੰਮ੍ਰਿਤ ਏਕ ਨਿਧਾਨਾ। ਕਹਿੰਦੇ ਹੇ ਭਾਈ, ਪਰਮੇਸ਼ਰ ਦਾ ਨਾਮ ਹੀ ਇੱਕ ਐਸਾ ਬੇਅੰਤ ਕੀਮਤੀ ਖਜ਼ਾਨਾ ਹੈ, ਅਪਾਰ ਅਮੋਲਾ ਹੈ, ਜਿਹਦਾ ਪਾਰ ਨਹੀਂ ਪਾਇਆ ਜਾ ਸਕਦਾ, ਅਮੋਲਾ ਜਿਹੜਾ ਅਮੁੱਲ ਹੈ, ਮੁੱਲ ਨਹੀਂ ਪਾਇਆ ਜਾ ਸਕਦਾ। ਅੰਮ੍ਰਿਤ ਏਕ ਨਿਧਾਨਾ, ਕਹਿੰਦੇ ਅੰਮ੍ਰਿਤ ਦਾ ਕੀਮਤੀ ਖਜ਼ਾਨਾ ਹੈ, ਜ਼ਿੰਦਗੀ ਨੂੰ ਅੰਮ੍ਰਿਤਮਈ ਬਣਾ ਦਿੰਦਾ ਹੈ, ਆਤਮਿਕ ਜੀਵਨ ਸੋਹਣਾ ਬਣ ਜਾਂਦਾ ਹੈ। ਸੂਖ ਸਹਿਜ ਆਨੰਦ ਸੰਤਨ ਕੈ, ਨਾਨਕ ਗੁਰ ਤੇ ਜਾਣਾ। ਕਹਿੰਦੇ ਸੁੱਖ ਹੈ, ਸਹਿਜ ਹੈ, ਆਨੰਦ ਹੈ, ਸੰਤਨ ਕੈ, ਕਹਿੰਦੇ ਗੁਰੂ ਦੇ ਕੋਲ। ਸਤਸੰਗੀ ਜਨਾਂ ਦੇ ਹਿਰਦੇ ਵਿੱਚ ਆਨੰਦ ਵਸ ਪੈਂਦਾ ਹੈ, ਸੁੱਖ ਵਸ ਪੈਂਦਾ ਹੈ, ਮਨ ਉਹਨਾਂ ਦਾ ਟਿਕ ਜਾਂਦਾ ਹੈ। ਨਾਨਕ ਗੁਰ ਤੇ ਜਾਣਾ, ਕਹਿੰਦੇ ਹੇ ਨਾਨਕ, ਗੁਰੂ ਪਾਸੋਂ ਹੀ ਇਸ ਖਜ਼ਾਨੇ ਦੀ ਪਹਿਚਾਣ ਹੋ ਜਾਂਦੀ ਹੈ। ਗੁਹਜ ਗੱਲ ਜੀ ਕੀ ਕੀਚੈ ਸਤਿਗੁਰ ਪਾਸ, ਆਪਣੇ ਜੀ ਦੀਆਂ ਗੁੱਝੀਆਂ ਗੱਲਾਂ ਨਾ ਗੁਰੂ ਕੋਲੇ ਕਰਿਆ ਕਰੋ, ਗੁਰੂ ਦੇ ਨਾਲ ਗੁੱਝੀਆਂ ਗੱਲਾਂ ਕਰਿਆ ਕਰੋ। ਬਾਣੀ ਪੜ੍ਹਨ ਵੇਲੇ ਨਾ ਉਹ ਉਦੋਂ ਸਤਿਗੁਰੂ ਨੂੰ ਕਿਹਾ ਕਰੋ, ਪਾਤਸ਼ਾਹ ਸਾਡੀਆਂ ਆਹ ਭੈੜੀਆਂ ਹਰਕਤਾਂ ਨੇ, ਇਹ ਸਾਡੀਆਂ ਵਰਜ ਦੇ। ਫੇਰ ਪਾਠ ਕਰਿਆ ਕਰੋ। ਸ਼ੁਰੂ ਕਰਕੇ ਪਹਿਲਾਂ ਆਪਣੇ ਆਪ ਨੂੰ ਪੇਸ਼ ਕਰੀਏ ਨਾ ਗੁਰੂ ਸਾਹਿਬ ਕੋਲੇ, ਪੇਸ਼ ਤਾਂ ਕਰਨਾ ਹੀ ਪੈਣਾ ਨਾ ਵੀ ਆਹ ਸਾਡੇ ਵਿੱਚ ਘਾਟਾਂ ਨੇ ਜੀ, ਆਹ ਗਲਤੀ। ਕਿਸੇ ਬੰਦੇ ਕੋਲ ਨਾ ਪੇਸ਼ ਕਰੋ, ਬੰਦਾ ਤਾਂ ਕੋਈ ਤੁਹਾਡਾ ਮਜ਼ਾਕ ਵੀ ਉਡਾ ਸਕਦਾ, ਤੁਹਾਡਾ ਫਾਇਦਾ ਵੀ ਉਠਾ ਸਕਦਾ, ਤੁਹਾਨੂੰ ਕਿਤੇ ਨਾ ਕਿਤੇ ਮਖੌਲ ਦਾ ਪਾਤਰ ਵੀ ਬਣਾ ਸਕਦਾ ਤੁਹਾਡੀ ਕਿਸੇ ਗੱਲ ਉੱਤੇ। ਨਾ, ਗੁਰੂ ਕੋਲੇ ਕਰਨੀ ਹੈ। ਗੁਹਜ ਗੱਲ ਜੀ ਕੀ ਕੀਚੈ ਸਤਿਗੁਰ ਪਾਸ।